Punjab Sewak ਚੈਨਲ ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਸੀਗੇ ਕੋਟਕਪੂਰਾ ਦੇ ਲਾਗੇ ਪੈਂਦਾ ਹੈ ਪਿੰਡ ਬਾਹਮਣ ਵਾਲਾ। ਇੱਥੋਂ ਦੇ ਕਿਸਾਨ ਆ ਅਮਨਦੀਪ ਸ਼ਰਮਾ, ਜਿਨ੍ਹਾਂ ਨੇ ਕਿ ਫੁੱਲਾਂ ਦੀ ਖੇਤੀ ਕੀਤੀ ਹੋਈ ਆ। ਕਣਕ, ਜੀਰੀ ਦੀ ਤਾਂ ਸਾਰੀ ਖੇਤੀ ਕਰਦੇ ਆ, ਤੇ ਇਹਨਾਂ ਨੇ ਦੇਖੋ ਕਿੰਨੇ ਸੋਹਣੇ ਫੁੱਲ ਹੋਏ ਆ ਗਰਮੀ ਦੇ ਵਿੱਚ ਵੀ, ਤੇ ਗੇਂਦੇ ਦੇ ਫੁੱਲ ਲਗਾਏ ਹੋਏ ਆ, ਗੁਲਾਬ ਦੇ ਫੁੱਲ ਲਗਾਏ ਹੋਏ ਆ, ਤੇ ਨਵੀਂ ਸੋਚ ਦੇ ਅਨੁਸਾਰ ਖੇਤੀ ਕਰ ਰਹੇ ਨੇ ਇਹ। ਤੇ ਇਹਨਾਂ ਨੂੰ ਵੀਰ ਨੂੰ ਬਹੁਤ ਜ਼ਿਆਦਾ ਸ਼ੌਕ ਆ ਇਸ ਕੰਮ ਦਾ, ਤੇ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਆ। ਤੇ ਆਜੋ ਵੀਰ ਜੀ, ਇੱਧਰ ਆਜੋ। ਇਹ ਨੇ ਵੀਰ ਅਮਨਦੀਪ ਸ਼ਰਮਾ। ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ ਵੀਰੇ, ਤੁਸੀਂ ਮਤਲਬ ਕਦੋਂ ਕਦੇ ਇਹ ਕੰਮ ਸ਼ੁਰੂ ਕੀਤਾ ਹੋਇਆ ਇਸ ਤਰ੍ਹਾਂ ਦੀ ਖੇਤੀ ਦਾ?
ਪਹਿਲਾਂ ਤਾਂ ਸਾਰੇ ਦਰਸ਼ਕਾਂ ਦਰਸ਼ਕਾਂ ਦਾ ਬਹੁਤ ਧੰਨਵਾਦ। ਮੈਨੂੰ ਭੈਣ ਜੀ ਹੋ ਹੀ ਗਏ ਲਗਭਗ ਡੇਢ ਦੋ ਸਾਲ ਹੋ ਗਏ ਆ। ਇਹ ਮੈਂ ਚਾਰਾਂ ਕਨਾਲਾਂ ਸ਼ੁਰੂ ਕੀਤਾ ਸੀਗਾ।
ਅੱਛਾ ਜੀ।
ਮੇਰੇ ਇੱਧਰ ਤੁਹਾਡੇ ਪਿਛਲੇ ਪਾਸੇ ਸਾਹਮਣੇ ਚਾਰ ਕਨਾਲਾਂ ਲਾਈਆਂ ਸੀਗੀਆਂ, ਉਦੋਂ ਬਾਅਦ ਫਿਰ ਇਹ ਚਾਰਾਂ ਚਾਰ ਕਨਾਲਾਂ ਮੈਂ ਲਾਈਆਂ।
ਅੱਛਾ ਅੱਛਾ ਜੀ। ਅੱਛਾ ਜੀ।
ਹੁਣ ਮੇਰੇ ਉਹ ਗਰਮ ਸੈੱਲਾਂ ਵਾਲੇ ਜਿਹੜੇ ਫੁੱਲ ਸੀਗੇ ਉਹ ਖਤਮ ਹੋ ਗਏ, ਛੇ ਮਹੀਨਿਆਂ ਬਾਅਦ ਵਾਹੁਣੇ ਪੈਂਦੇ ਆ।
ਹਾਂਜੀ।
ਹੁਣ ਇਹ ਜਿਹੜੀ ਹੁਣ ਨਵੀਂ ਕਿਸਮ ਗਰਮੀ ਵਾਲੀ ਬਰਸਾਤੀ ਗੇਂਦਾ ਇਹਨੂੰ ਕਹਿੰਦੇ ਆ, ਇਹ ਆਹ ਲੱਡੂ ਗੇਂਦਾ ਗਰਮੀ ਵਾਲਾ, ਇਹ ਹੁਣ ਮੇਰਾ ਬਰਸਾਤੀ ਗੇਂਦਾ ਲੱਗਿਆ ਹੋਇਆ।
ਅੱਛਾ ਜੀ। ਅੱਛਾ ਅੱਛਾ ਜੀ, ਲੱਡੂ ਗੇਂਦਾ। ਹਾਂਜੀ।
ਮਤਲਬ ਸਾਉਣ ਭਾਦੋਂ 'ਚ ਇਹ ਸ਼ੁਰੂ ਹੋ ਜਾਊਗਾ ਜੇ ਪਾਣੀ ਤੋਂ ਬਚਾ ਰਹੇਗਾ, ਮੀਂਹ ਨਾ ਖੜੇ ਦਾ ਮੀਂਹ ਦਾ ਪਾਣੀ, ਕਿਉਂਕਿ ਮੀਂਹ ਦੇ ਪਾਣੀ ਨੁਕਸਾਨ ਕਰ ਦਿੰਦਾ ਸਾਰੇ ਬੂਟਿਆਂ ਨੂੰ ਹੀ।
ਅੱਛਾ ਅੱਛਾ ਜੀ।
ਤੇ ਫਿਰ ਮੇਰਾ ਉੱਧਰ ਸਾਰਾ ਇਹ ਸੜਕ ਦੇ ਵਾਹਣ ਕਰਕੇ ਇੱਕ ਤਾਂ ਮੇਰੀਆਂ ਸਾਰੀਆਂ ਡੇਕਾਂ ਲਾਈਆਂ ਨੂੰ ਦੇਖਦੀਆਂ ਹੋਣਗੀਆਂ।
ਅੱਛਾ, ਹਾਂਜੀ, ਉਹ ਡੇਕਾਂ ਲੱਗੀਆਂ।
ਹਾਂ, ਡੇਕਾਂ ਲਾਈਆਂ ਜੀ ਪਿਛਲੇ ਸਾਲ ਮੇਰੀਆਂ। ਇੱਕ ਮੇਰਾ ਸਾਰਾ ਉੱਥੇ ਗੁਲਾਬ ਲਾਇਆ ਵਾ ਨਾਲ ਨਾਲ।
ਹੂੰ।
ਇਹਦੇ ਦੋ ਫਾਇਦੇ, ਇੱਕ ਤਾਂ ਫੁੱਲ ਹੋਣਗੇ, ਆਪਾਂ ਉਹਦੀ ਮਾਰਕੀਟਿੰਗ ਵੀ ਕਰ ਸਕਦੇ ਗੁਲਾਬ ਦੀ।
ਅੱਛਾ, ਗੁਲਾਬ। ਕਰ ਕਰ ਸਕਦੇ, ਹਾਂਜੀ।
ਦੂਜਾ ਫਾਇਦਾ ਇਹ ਹੈ ਵੀ ਵਾੜ ਹੁੰਦੀ ਆ, ਕਿਉਂਕਿ ਉਹਨੂੰ ਕੰਡੇ ਕੰਡੇ ਹੁੰਦੇ ਆ ਗੁਲਾਬ ਨੂੰ, ਚਲੋ ਪਸ਼ੂਆਂ ਤੋਂ ਜਾਂ ਹੋਰ ਕਿਸੇ ਚੀਜ਼ ਤੋਂ ਵੀ ਆਪਾਂ ਨੂੰ ਬਚਾਅ ਪੂਰਾ ਰਹਿੰਦਾ।
ਵਾੜ। ਹੂੰ। ਬਚਾਅ ਪੂਰਾ ਰਹਿੰਦਾ, ਠੀਕ ਹੈ ਜੀ।
ਹਾਂ,
ਤੇ ਇਹਦੇ ਵਿੱਚ ਕਿਵੇਂ ਵੀ ਇਹਦੀ ਮਾਰਕੀਟਿੰਗ ਦਾ ਕੀ ਹਿਸਾਬ ਕਿਤਾਬ ਹੈ ਜੀ?
ਮਾਰਕੀਟਿੰਗ ਤਾਂ ਇਹ ਹੈ ਵੀ ਨਵੇਂ ਕਿਸਾਨ ਨੂੰ ਤਾਂ ਇੱਕ ਵਾਰੀ ਜਾਣਾ ਪੈਂਦਾ।
ਅੱਛਾ ਜੀ।
ਜਦੋਂ ਬੰਦਾ ਫੁੱਲ ਲਾ ਲੇ ਤਾਂ ਉਹਨੂੰ ਮਾਰਕੀਟ ਨਾ ਸ਼ਹਿਰਾਂ 'ਚ ਜਾਣਾ ਪੈਂਦਾ, ਕਿਉਂਕਿ ਦੁਕਾਨਾਂ ਦੇ ਪਹਿਲੇ ਆਲਰੇਡੀ ਗਾਹਕ ਉਹਨਾਂ ਦੇ ਪੱਕੇ ਗਾਹਕ ਦੁਕਾਨਾਂ ਦੇ ਹੈਗੇ, ਰੇਹੜੀ ਵਾਲਿਆਂ ਦੇ।
ਹੂੰ। ਹੁੰਦੇ ਆ, ਹਾਂ, ਮਤਲਬ ਜਿਹੜੇ ਸਪਲਾਈ ਕਰਦੇ ਆ ਇਹਨਾਂ ਨੂੰ।
ਉਹਨਾਂ ਨੂੰ ਫਿਰ ਉਹਨਾਂ ਦੀ ਕੁਆਲਿਟੀ ਵਿਖਾਉਣੀ ਪੈਂਦੀ ਵੀ ਮੇਰੀ ਆਹ ਕੁਆਲਿਟੀ ਹੈ, ਰੇਟ ਦੱਸਣਾ ਪੈਂਦਾ ਵੀ ਆ ਮੈਂ ਆਹ ਰੇਟ ਦੇਣੇ ਆ ਜਾਂ ਕੀ ਰੇਟ ਚੱਲਦਾ।
ਹੂੰ। ਹਾਂਜੀ।
ਉਹਨੂੰ ਥੋੜ੍ਹੀ ਕੁਆਲਿਟੀ ਪਸੰਦ ਆਉਂਦੀ, ਫਿਰ ਤੁਹਾਨੂੰ ਆਰਡਰ ਦੇਣ ਲੱਗ ਪੈਂਦੇ ਆ। ਵੀ ਥੋੜ੍ਹੀ ਮਿਹਨਤ ਪਹਿਲੇ ਸਾਲ ਮਿਹਨਤ ਹੁੰਦੀ ਆ।
ਪਹਿਲੇ ਸਾਲ ਕਰਨੀ ਪੈਂਦੀ ਹੈ।
ਵੀ ਮੈਂ ਤਾਂ ਜੇ ਕਿਸਾਨਾਂ ਨੂੰ ਇਹ ਅਪੀਲ ਵੀ ਕਰਦਾ ਵੀ ਜੇ ਕੋਈ ਬੰਦਾ ਫੁੱਲ ਇਹ ਕੰਮ ਕਰਨਾ ਚਾਹੁੰਦਾ, ਉਹ ਆਹ ਗਰਮੀ ਵਾਲੇ ਨਾ ਲਾਉਣ, ਉਹ ਗਾਂਹ ਸਤੰਬਰ ਜਾਂ ਅਕਤੂਬਰ 'ਚ ਸਿਆਲਾਂ ਵਾਲੇ ਝੋਨੇ ਵੱਢ ਕੇ ਸਿਆਲਾਂ ਵਾਲਾ ਲਾਉਣ, ਕਿਉਂਕਿ ਇੱਕ ਤਾਂ ਉਹਨੂੰ ਬਿਮਾਰੀ ਘੱਟ ਪੈਂਦੀ ਹੈ, ਪਾਣੀ ਉਹਨੂੰ ਘੱਟ ਲੱਗਦਾ, ਉਦੋਂ ਉਹਦੀ ਮਾਰਕੀਟਿੰਗ ਕਰਨੀ ਸੌਖੀ, ਕਿਉਂਕਿ ਇਹਨਾਂ ਜਿਹੜੀ ਗਰਮੀ ਵਾਲੇ ਬੂਟੇ ਆ ਨਾ, ਇਹਨਾਂ ਨੂੰ ਬਿਮਾਰੀ ਸੁੰਡੀ ਬਹੁਤ ਪੈਂਦੀ ਹੈ।
ਹਾਂਜੀ। ਹੂੰ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਪਾਣੀ ਘੱਟ ਲੱਗਦਾ, ਹਾਂ। ਹੂੰ।
ਇਹਨਾਂ ਤੀਜੇ ਚੌਥੇ ਦਿਨ ਸਪਰੇਅ ਹੁੰਦੀ ਹੈ, ਪਾਣੀ ਰੋਜ਼
ਸੁੰਡੀ ਪੈਂਦੀ।
ਠੀਕ ਹੈ।
ਤੀਜੇ ਦਿਨ ਦੇਣਾ ਪੈਂਦਾ। ਜੇ ਤੁਸੀਂ ਇੱਕ ਦਿਨ ਵੀ ਇਹਦੋਂ ਤੁਸੀਂ ਲਾਪਰਵਾਹੀ ਵਰਤ ਗਏ, ਤੁਹਾਡਾ ਇਹਨਾਂ ਨੇ ਉਹ ਸੁੰਡੀ ਨੇ ਜਾਂ ਕਿਸੇ ਫੰਗਸ ਨੇ ਜਾਂ ਪਾਣੀ ਕਾਰਨ ਹੀ ਤੁਹਾਡੇ ਖਤਮ ਹੋ ਜਾਣੇ ਆ।
ਠੀਕ ਹੈ। ਖਤਮ ਹੋ ਜਾਣੇ। ਇਹਨਾਂ ਨੂੰ ਫਿਰ ਕੋਈ ਸੁੰਡੀ ਤੋਂ ਕੋਈ ਛਿੜਕਾਅ ਵਗੈਰਾ ਵੀ?
ਸੁੰਡੀ ਤਾਂ ਸੁੰਡੀ ਤਾਂ ਪੈਂਦੀ, ਪਰ ਚੌ ਤੀਜੇ ਚੌਥੇ ਸਪਰੇਅ ਕਰਦੇ ਹਾਂ ਅਸੀਂ। ਹਾਂ, ਜਿਹੜੀ ਸਿਆਲਾਂ ਵਾਲੀ ਉਹਨੂੰ ਸਪਰੇਅ ਦੀ ਲੋੜ ਨਹੀਂ ਪੈਂਦੀ।
ਅੱਛਾ ਜੀ, ਸਪਰੇਅ ਕਰਨੀ। ਠੀਕ ਹੈ।
ਇਹਨੂੰ ਗਰਮੀ ਕਰਕੇ, ਕਿਉਂਕਿ ਇੱਕ ਹੁਣ ਕਣਕਾਂ ਖੜੀਆਂ, ਕਣਕਾਂ ਕੁਛ ਕੁ ਵੱਢੀਆਂ ਗਈਆਂ, ਕਣਕ ਦਾ ਤੇਲਾ ਜਾਂ ਸੁੰਡੀ ਫੁੱਲਾਂ 'ਚ ਆਉਂਦੀ ਹੈ, ਤਾਂ ਕਰਕੇ ਇਹਨੂੰ ਤੀਜੇ ਚੌਥੇ ਦਿਨ ਸਪਰੇਅ ਸਾਨੂੰ ਕਰਨੀ ਪੈਂਦੀ ਹੈ।
ਕਣਕ। ਹੂੰ। ਫੁੱਲਾਂ 'ਚ ਆਉਂਦੀ ਹੈ। ਠੀਕ ਠੀਕ। ਠੀਕ ਆ, ਮਤਲਬ ਤੁਸੀਂ ਅਮ, ਇੱਕ ਵਾਰੀ ਜਿਵੇਂ ਆਹ ਤੁਹਾਡੀ ਖੜੀ ਆ ਫੁੱਲਾਂ ਦੀ ਫਸਲ, ਇੱਧਰ ਤੁਸੀਂ ਨਵੀਂ ਲਗਾਈ ਆ ਪਨੀਰੀ, ਹਨਾ?
ਹਾਂ, ਉਧਰ ਨਵੀਂ ਲਾਤੀ ਆ
ਹੂੰ, ਵੀ ਚਾਰ ਕਨਾਲਾਂ ਤੁਹਾਡੀ ਰੱਖਿਆ ਵੀ ਚਾਰ ਕਨਾਲਾਂ 'ਚ ਖੜੀ ਹੁੰਦੀ ਆ ਫਸਲ ਤੇ ਚਾਰਾਂ 'ਚ ਨਵੀਂ ਲਗਾ ਦਿੰਦੇ ਆ।
ਚਾ। ਹਾਂ, ਇਹਦਾ ਐਂ ਨਾ ਭੈਣ ਜੀ, ਜੇ ਆਪਾਂ ਮਤਲਬ ਇਹ ਲਾ ਕੇ ਆਪਾਂ ਸਿਆਲਾਂ ਵਾਲੇ ਇਕੱਲਾ ਰੱਖੀਏ, ਅਗਲੇ ਸਿਆਲਾਂ 'ਤੇ ਮੈਂ ਜਾਵਾਂ, ਜਿਹੜੇ ਮੇਰੇ ਇਹ ਗਾਹਕ ਲੱਗੇ ਸਿਆਲਾਂ ਦੇ, ਇਹ ਟੁੱਟ ਜਾਣੇ, ਕਿਉਂਕਿ ਉਹਨਾਂ ਨੂੰ ਤਾਂ ਫੁੱਲ ਤਾਂ ਰੋਜ਼ ਚਾਹੀਦਾ, ਦਿਨ ਤਿਉਹਾਰ ਵੀ ਰੋਜ਼ ਆਉਂਦਾ, ਲੋਕਾਂ ਨੇ ਉਹਨਾਂ ਨੂੰ ਰੋਜ਼ ਖਰੀਦਣਾ।
ਹਾਂਜੀ। ਟੁੱਟ ਜਾਣਗੇ, ਹਾਂ। ਰੋਜ਼ ਚਾਹੀਦਾ।
ਜੇ ਮੈਂ ਇੱਕ ਦਿਨ ਵੀ ਉਹਨਾਂ ਨੂੰ ਗੈਪ ਪਾ ਦੇ ਵੀ ਅੱਜ ਹੈ ਨਹੀਂ ਗੇ, ਉਹਨਾਂ ਕੇ ਹੋਰ ਆਪਦਾ ਬੰਦਾ ਕਿਸਾਨ ਵੇਖ ਲੈਣਗੇ, ਫਿਰ ਉਹ ਮੇਰਾ ਉਹਨਾਂ ਨਾਲ ਸੰਪਰਕ ਟੁੱਟ ਜਾਂਦਾ।
ਹਾਂਜੀ ਹਾਂ। ਹੂੰ ਹੂੰ ਹੂੰ। ਕਿਸਾਨ ਦੇਖ ਲੈਣਾ, ਠੀਕ ਆ।
ਇਹ ਰੋਟੇਸ਼ਨ ਵਾਈਜ਼ ਚੱਲਦਾ ਹੀ, ਪਹਿਲਾਂ ਉਹ, ਫਿਰ ਗਰਮੀ ਵਾਲਾ, ਫਿਰ ਆਪਣਾ ਕਟਿੰਗ ਲੱਗਦੀ ਹੈ ਬਰਸਾਤੀ ਗੇਂਦਾ, ਇਹ ਇਹ ਚੱਲਦਾ ਰੋਟੇਸ਼ਨ ਵਾਈਜ਼ ਚੱਲਦੇ ਰਹਿਣਾ ਚਾਹੀਦਾ ਤੁਹਾਡਾ ਕੰਮ।
ਹਾਂਜੀ ਹਾਂ। ਹਾਂ, ਠੀਕ ਆ ਠੀਕ ਆ। ਉਸ ਹਾਂ, ਚੱਲਦੀ ਰਹਿਣਾ ਚਾਹੀਦਾ।
ਹਾਂ,
ਇਹ ਤੁਹਾਨੂੰ ਕਿਵੇਂ ਵੀ ਕਿਤੋਂ ਤੁਹਾਨੂੰ ਇੰਸਪੀਰੇਸ਼ਨ ਮਿਲੀ ਆ ਜਾਂ ਕਿਵੇਂ ਤੁਹਾਡਾ ਸ਼ੌਕ ਹੀ ਸੀਗਾ ਇਹ ਵੀ?
ਇਹ ਮੇਰਾ ਸ਼ੌਂਕ ਹੀ ਸੀ ਬਹੁਤ ਪੁਰਾਣਾ ਸ਼ੌਂਕ।
ਠੀਕ ਹੈ ਜੀ।
ਫਿਰ ਮੈਂ ਦੋ ਸਾਲ ਸਰਚ ਕੀਤਾ ਇਹ, ਕਿਉਂਕਿ ਇਹ ਬੀਜ ਇਹਦੇ ਬਹੁਤ ਤਰ੍ਹਾਂ ਦੇ ਆਉਂਦੇ ਆ, ਹਰ ਤਰ੍ਹਾਂ ਦੇ ਬੀਜ ਕੰਪਨੀਆਂ ਦਿੰਦੀਆਂ, ਪਰ ਉਹ ਕੰਪਨੀਆਂ ਦੀ ਫੋਟੋ ਕੁਝ ਹੋਰ ਲੱਗੀ ਹੁੰਦੀ ਹੈ, ਨਿਕਲਦਾ ਹੋਰ ਆ।
ਅੱਛਾ। ਅੱਛਾ, ਗੇਂਦੇ ਦੇ ਵੀ। ਹੂੰ।
ਦੋ ਸਾਲ ਫਿਰ ਮੈਂ ਯੂਨੀਵਰਸਿਟੀ ਲੁਧਿਆਣਾ ਦੇ ਟੱਚ 'ਚ ਆਇਆ, ਉੱਥੇ ਡਾਕਟਰ ਸੀਗੇ, ਉਹਨਾਂ ਨੇ ਮੈਨੂੰ ਗਾਂਹ ਦੀਆਂ ਦੱਸਿਆ ਵੀ ਇੱਥੋਂ ਤੋਂ ਬੀਜ ਸੀਡ ਚੰਗਾ ਮਿਲੂਗਾ, ਇੱਥੋਂ ਪਨੀਰੀ ਚੰਗੀ ਮਿਲੂ।
ਠੀਕ ਹੈ ਜੀ।
ਤਾਂ ਉਹ ਤੋਂ ਬਾਅਦ 'ਚ ਮੇਰਾ ਇਹ ਹੁਣ ਕੰਮ ਮੇਰਾ ਹੁਣ ਵਧੀਆ ਆਪਦਾ ਚੱਲਿਆ ਹੋਇਆ, ਠੀਕ ਹੈ, ਹੁਣ ਸਾਰੀ ਜਾਂਚ ਆ ਗਈ।
ਵਧੀਆ ਚੱਲਿਆ।
ਪਹਿਲਾਂ ਤਾਂ ਨਵੇਂ ਬੰਦੇ ਨਹੀਂ ਪਤਾ ਹੁੰਦਾ, ਕਿਸੇ ਨੂੰ ਨਹੀਂ ਪਤਾ ਹੁੰਦਾ, ਅਤੇ ਹੁਣ ਹਾਂ ਕੰਮ 'ਚ ਵੜ ਕੇ ਪਤਾ ਲੱਗਦਾ।
ਠੀਕ ਹੈ। ਹਾਂਜੀ ਹਾਂ, ਉਹਦਾ ਕੰਮ 'ਚ ਵੜ ਕੇ ਹੀ ਪਤਾ ਲੱਗਦਾ। ਹੂੰ।
ਅਤੇ ਤੁਸੀਂ ਯੂਨੀਵਰਸਿਟੀ ਨਾਲ ਜ਼ਰੂਰ ਜੁੜਨਾ ਚਾਹੀਦਾ। ਯੂਨੀਵਰਸਿਟੀ ਬੜਾ ਕੁਝ ਮੈਂ ਮੈਨੂੰ ਮਿਲਿਆ ਉੱਥੋਂ, ਮੈਨੂੰ ਬੜੀ ਸੇਧ ਮਿਲੀ ਹੈ।
ਮਤਲਬ ਸਿਖਲਾਈ ਲੈ ਕੇ ਹੀ ਕੰਮ ਕਰਨਾ ਚਾਹੀਦਾ ਹੈ।
ਹਾਂ, ਸਿਖਲਾਈ ਵੀ ਉੱਥੇ ਪਰ ਟਾਈਮ ਟੂ ਟਾਈਮ ਤੁਹਾਨੂੰ ਦੱਸਦੇ ਵੀ ਸਾਰਾ ਕੁਝ ਡਾਕਟਰ, ਸਪਰੇਆਂ ਦਾ ਸਪਰੇਆਂ ਦਾ ਸਾਰਾ ਕੁਝ ਦੱਸਦੇ ਆ।
ਹਾਂਜੀ। ਹਾਂਜੀ। ਠੀਕ। ਫਿਰ ਚਲੋ ਆਪਾਂ ਨੂੰ ਐਂ ਕੋਈ ਡਰ ਨਹੀਂ ਹੁੰਦਾ ਨਾ, ਜੇ ਆਪਾਂ ਆਪ ਮੁਹਾਰੇ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਨੌਲੇਜ ਨਹੀਂ ਹੁੰਦੀ ਤਾਂ ਫਿਰ ਘਾਟਾ ਵੀ ਖਾ ਜਾਂਦੇ ਹਾਂ।
ਹਾਂ, ਮਾਰੇ ਜੇ ਕਰ ਵੀ ਲਓਗੇ, ਚਲੋ ਛੇ ਮਹੀਨੇ ਬੰਦਾ ਸਿੱਖਣ ਤੇ ਲੱਗ ਜਾਂਦਾ, ਉਹੀ ਛੇ ਮਹੀਨੇ ਜੇ ਬੰਦਾ ਸਿੱਖ ਕੇ ਲੱਗੇ ਉਹਨੂੰ ਉਹਦੀ ਇਨਕਮ ਸ਼ੁਰੂ ਹੋ ਜਾਂਦੀ ਹੈ।
ਹੂੰ। ਇਨਕਮ ਸ਼ੁਰੂ ਹੋ ਜਾਂਦੀ।
ਜੇ ਬਿਨਾਂ ਸਿੱਖੇ ਤੋਂ ਕਰੂਗਾ ਕੰਮ, ਉਹਨੂੰ ਛੇ ਮਹੀਨੇ ਦੇ ਘਾਟਾ ਵੀ ਪੈ ਸਕਦਾ।
ਹਾਂ, ਫਿਰ ਉਹ ਘਾਟਾ ਵਾਧਾ ਹੋ ਜਾਂਦਾ।
ਜੇ ਘਾਟਾ ਨਹੀਂ ਪੈਂਦਾ, ਉਹਦੀ ਫਿਰ ਨੋ ਲੋਸ ਨੋ ਪ੍ਰੋਫਿਟ ਵਾਲਾ ਹੀ ਹੋ ਜੂ।
ਹੂੰ। ਹਾਂ, ਉਹੀ ਹੋ ਜਾਂਦਾ।
ਉਹ ਛੇ ਮਹੀਨੇ ਫਿਰ ਉਹਦੇ ਵਿਅਰਥ ਕਹਿ ਸਕਦੇ ਆਪਾਂ ਜਾਂਦੇ ਆ।
ਸਹੀ ਹੈ। ਸਹੀ ਸਹੀ ਵੀ ਸਿਖਲਾਈ ਲੈ ਲੈਣੀ ਚਾਹੀਦੀ ਹੈ।
ਉਹਦੇ ਨਾਲ ਬਿਹਤਰ ਇਹ ਵੀ ਤੁਸੀਂ ਸਾਲ ਛੇ ਮਹੀਨੇ ਸਿੱਖ ਲਓ, ਪੁੱਛ ਲਓ, ਉਹਦੀ ਸਰਚ ਸਰਚ ਪੂਰਾ ਕਰੋ ਸੀਡ ਬਾਰੇ, ਮਾਰਕੀਟਿੰਗ ਬਾਰੇ, ਦਵਾਈਆਂ ਜਿਹੜੀ ਇਹਦੇ ਇਨਸੈਕਟੀਸਾਈਡ ਆ ਜਾਂ ਫੰਗੀਸਾਈਡ ਆ ਜਾਂ ਕੋਈ ਹੋਰ ਦਵਾਈਆਂ ਬੂਟੀਆਂ ਨੂੰ ਪੈਣੀਆਂ, ਕੋਈ ਇਹਨੂੰ ਗਰੋਥ ਵਾਸਤੇ ਵੀ ਚਾਹੀਦੀ ਹੈ ਦਵਾਈ, ਉਹਦਾ ਪੂਰਾ ਕਰਕੇ ਤੁਸੀਂ ਇਹਦਾ ਕੰਮ ਕਰੋ।
ਹੂੰ। ਸਰਚ ਪੂਰਾ। ਹੂੰ ਹੂੰ। ਹਾਂਜੀ ਹਾਂ।
ਕੰਮ ਨਹੀਂ ਮਾੜਾ, ਕੰਮ ਬਹੁਤ ਵਧੀਆ ਜੀ।
ਕੰਮ ਕੰਮ ਵਧੀਆ। ਠੀਕ ਹੈ ਜੀ।
ਤੇ ਇਹ ਮੈਨੂੰ ਐਂ ਪਤਾ ਲੱਗਿਆ ਤੁਹਾਡਾ ਪਹਿਲਾਂ ਵੀ ਇੱਕ ਪੋਡਕਾਸਟ ਹੋਇਆ ਸੀ ਵੀ ਤੁਸੀਂ ਬਾਹਰ ਵੀ ਗ- ਜਾ ਕੇ ਆਏ ਹੋਏ ਹੋ ਤੇ ਤੁਸੀਂ ਗੌਰਮੈਂਟ ਜੌਬ ਤੇ ਵੀ ਸੀਗੇ ਹਨਾ?
ਹਾਂਜੀ। ਹਾਂਜੀ, ਮੈਂ ਬਾਹਰ ਗਏ ਸੀਗੇ। ਹਾਂਜੀ। ਗੋ
ਤੇ ਵੀ ਮਤਲਬ ਤੁਹਾਡਾ ਮਨ ਹੈ ਜਿਹੜਾ ਇਸ ਕੰਮ 'ਚ ਹੀ ਲੱਗਦਾ ਜ਼ਿਆਦਾ ਵੀ।
ਮਨ ਮੇਰਾ ਇਹ ਖੇਤੀ ਸੀਗਾ ਜੀ। ਮੇਰੇ ਪਰਿਵਾਰ 'ਚ ਸਾਰੇ ਮਤਲਬ ਵਧੀਆ ਸੈਟਲ ਪਰਿਵਾਰ ਹੈ, ਪਰ ਮੇਰਾ ਸ਼ੌਂਕ ਸੀਗਾ ਵੀ ਮੈਂ ਕੋਈ ਵਿਲੱਖਣ ਕੰਮ ਕਰਨਾ।
ਹਾਂਜੀ। ਠੀਕ ਹੈ।
ਇੱਕ ਗੱਲ ਹੋਰ ਦੱਸ ਦਿੰਦਾ ਮੈਂ, ਜਦੋਂ ਆਪਾਂ ਸੋਚਦੇ ਹਾਂ ਕੋਈ ਵਿਲੱਖਣ ਕੰਮ ਕਰਨਾ, ਉਹਦੇ ਵਿੱਚ ਤੁਹਾਨੂੰ ਫੇਲ ਹੋਣ ਦੇ ਚਾਂਸ ਬਹੁਤ ਜ਼ਿਆਦਾ ਬਣ ਜਾਂਦੇ ਆ, ਕਿਉਂਕਿ ਉਹ ਵਿਲੱਖਣ ਕੰਮ ਦੇ ਵਿੱਚ ਸਿਰਫ ਤੁਸੀਂ ਉਸ ਨੂੰ ਕਰ ਰਹੇ ਹੋ, ਹੋਰ ਤੁਹਾਡਾ ਕੋਈ ਆਂਢ ਗੁਆਂਢ ਜਾਂ ਤੁਹਾਡੇ ਏਰੀਏ ਕੋਈ ਨਹੀਂ ਕਰ ਰਿਹਾ ਹੈਗਾ, ਵੀ ਤੁਸੀਂ ਕਿਸੇ ਨੂੰ ਪੁੱਛ ਦੱਸ ਨਹੀਂ ਸਕਦੇ।
ਅੱਛਾ। ਹਾਂਜੀ। ਹੂੰ, ਜ਼ਿਆਦਾ ਬਣ ਜਾਂਦੇ ਆ, ਹਾਂ। ਕ ਹਾਂ, ਵੀ ਨੇੜਿਓਂ ਕੋਈ ਪੁੱਛ ਨਹੀਂ ਸਕਦੇ, ਹਾਂਜੀ ਹਾਂ।
ਉਹਦੇ ਵਿੱਚ ਲੋਸ ਦੇ ਚਾਂਸ ਥੋੜ੍ਹੇ ਜ਼ਿਆਦਾ ਬਣ ਜਾਂਦੇ। ਪਰ ਮੈਂ ਮੈਂ ਸਾਲ ਹੋ ਗਿਆ, ਸਾਲ ਡੇਢ ਸਾਲ ਹੋ ਗਿਆ, ਮੈਂ ਆਪਣੀ ਪੂਰੀ ਮਿਹਨਤ ਨਾਲ ਜਿੰਨਾ ਕੁ ਮੈਨੂੰ ਪਤਾ ਸੀਗਾ, ਜਿੱਥੇ ਮੈਨੂੰ ਨਹੀਂ ਪਤਾ ਲੱਗਦਾ ਫਿਰ ਮੈਂ ਡਾਕਟਰ ਨੂੰ ਪੁੱਛਦਾ ਸੀਗਾ।
ਹੂੰ।
ਅਤੇ ਮੈਨੂੰ ਇਹ ਮਤਲਬ ਮੈਂ ਮੈਂ ਮੰਨਦਾ ਵੀ ਮੈਂ ਉਹਨਾਂ 'ਚ ਹੁਣ ਤੱਕ ਮੈਂ ਇਸ ਖੇਤੀਬਾੜੀ ਨਾਲ ਸੰਬੰਧਿਤ ਜੋ ਵੀ ਮੇਰੇ ਇਹ 'ਚ ਐਕਸਪੈਰੀਮੈਂਟ ਕੀਤੇ, ਮੈਂ ਉਹਨਾਂ 'ਚ ਕਾਮਯਾਬ ਹੀ ਰਿਹਾ।
ਵੀ ਪੂਰੀ ਹਾਂ, ਬਈ ਮਤਲਬ ਤੁਸੀਂ ਪਹਿਲਾਂ ਸਿੱਖਦੇ ਹੋ ਹਨਾ, ਸਿੱਖ ਕੇ ਵੀ ਫੇਰ ਜੇ ਕੰਮ ਕਰਦੇ ਹਾਂ ਆਪਾਂ ਵੀ ਫੇਰ ਉਹ ਕਾਮਯਾਬ ਹੀ ਹੋ ਜਾਂਦਾ।
ਹਾਂ, ਸਿੱਖਦਾ ਮੈਂ ਹਰ ਚੀਜ਼ ਪਹਿਲਾਂ ਸਿੱਖਦਾ। ਬਿਲਕੁਲ ਜੀ ਬਿਲਕੁਲ, ਉਹੀ ਕਾਮਯਾਬ ਬੰਦਾ ਹੋਊਗਾ।
ਠੀਕ ਹੈ ਜੀ। ਠੀਕ ਆ, ਠੀਕ ਆ।
ਕਾਹਲੀ ਨਾ ਕਰੋ ਕਿਸੇ ਕੰਮ 'ਚ, ਕਾਹਲੀ ਜੇ ਕਾਹਲੀ ਕਰੋਗੇ ਤੁਸੀਂ ਉਹ 'ਚ ਲੋਸ ਕਰ ਸਕਦੇ ਹੋ।
ਹਾਂਜੀ ਹਾਂ। ਲੋਸ ਹੋ ਜਾਂਦਾ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਉਹ ਮਤਲਬ ਦੂਸਰੀਆਂ ਫਸਲਾਂ ਦੇ ਬਰਾਬਰ ਜੇ ਪ੍ਰੋਫਿਟ ਦਾ ਰਹਿ ਜਾਂਦਾ ਹੋਈ?
ਨਹੀਂ, ਪ੍ਰੋਫਿਟ ਵੇਖਿਆ ਤਾਂ ਵੱਧ ਹੀ ਹੋ ਜਾਂਦਾ, ਪ੍ਰੋਫਿਟ ਵੱਧ ਹੀ ਹੋ ਜਾਂਦਾ, ਕਿਉਂਕਿ ਇਹਦੇ ਵਿੱਚ ਦੂਜੇ ਫੁੱਲ ਮੁਕਾਬਲੇ ਖਰਚੇ ਘੱਟ ਹੈ।
ਅੱਛਾ ਜੀ।
ਜੇ ਆਪਾਂ ਖਰਚੇ ਗਿਣੀਏ ਕਣਕ ਝੋਨੇ 'ਤੇ, ਉਹਨੇ ਖਰਚਾ ਜ਼ਿਆਦਾ, ਇਹਨੇ ਖਰਚਾ ਘੱਟ ਹੈ।
ਖਰਚੇ ਘੱਟ ਆ। ਹੂੰ। ਖਰਚਾ ਘੱਟ ਆ, ਹਾਂ।
ਫਿਰ ਇਹਦੇ ਵਿੱਚ ਪਾਣੀ ਦੀ ਥੋੜ੍ਹੀ ਬੱਚਤ ਬਹੁਤ, ਹੁਣ ਗਰਮੀ ਕਰਕੇ ਥੋੜ੍ਹਾ ਪਾਣੀ ਵੱਧ ਲੱਗੂ, ਜਿਹੜੀ ਗ ਸਿਆਲਾਂ ਵਾਲੀ ਉਹਦੇ ਵਿੱਚ ਪਾਣੀ ਦਾ ਬਹੁਤ ਨਾ ਮਾਤਰ ਲੱਗਦਾ।
ਹੂੰ। ਹੂੰ।
ਫਿਰ ਇਹ ਹੈ ਵੀ ਇਹਦੀ ਇਨਕਮ ਉਹਨਾਂ ਨਾਲੋਂ ਜ਼ਿਆਦਾ। ਜੇ ਬੰਦਾ ਚਾਹਵੇ, ਮਾਰਕੀਟਿੰਗ ਸਹੀ ਕਰੇ, ਇਸ ਆਪਦੇ ਕਿੱਤੇ ਨੂੰ ਸਮਰਪਿਤ ਹੋਵੇ ਬੰਦਾ, ਉਹ ਕਮਾਈ ਵੀ ਜ਼ਰੂਰ ਕਰੂਗਾ।
ਇਨਕਮ ਜ਼ਿਆਦਾ। ਹੂੰ। ਵੀ ਹੂੰ। ਵੀ ਕਮਾਈ ਕਰ ਮਿਹਨਤ ਤਾਂ ਦੇਖੋ ਜੀ।
ਕਮਾਈ ਵੀ ਹੈਗਾ, ਸਮਰਪਿਤ ਹੋਵੋ। ਇਹ ਨਹੀਂ ਹੈਗਾ ਵੀ ਆਪਾਂ ਲਵਾ ਤੇ ਤੇ ਸ਼ਾਮ ਨੂੰ ਜਾਂ ਗਰਮੀ ਤੇ ਆਪਾਂ ਏਸੀ ਜਰ ਵੜ ਕੇ ਬਹਿ ਜਾਈਏ ਜਾਂ ਪੱਖੇ ਥੱਲੇ ਬਹਿ ਜਾਈਏ।
ਹਾਂ। ਹੂੰ।
ਨਹੀਂ, ਇਹ ਤੁਹਾਨੂੰ ਇਹ ਇਹ ਜਿਹੜੀ ਫਸਲ ਇਹੋ ਜਿਹੀ ਫਸਲ ਹੈ, ਇਹ ਤੁਹਾਡੀ ਹਰ ਟਾਈਮ ਤੁਹਾਡੀ ਮੌਜੂਦਗੀ, ਤੁਹਾਡੀ ਪ੍ਰੈਜ਼ੈਂਸ ਭਾਲਦੀ, ਮੇਰੇ ਕੋਲੇ ਰਹੋ, ਕੋਈ ਨਾ ਗੇੜਾ ਜ਼ਰੂਰ ਕੱਢੋ।
ਪ੍ਰੈਜੈਂਸ ਬਹੁਤ ਠੀਕ, ਮਤਲਬ ਹਰੇਕ ਕੰਮ ਮਿਹਨਤ ਭਾਲਦਾ ਹੈ।
ਹਾਂ, ਮਿਹਨਤ, ਮਤਲਬ ਕਹਿਣ ਦਾ ਮਤਲਬ ਉਹੀ ਮਿਹਨਤ ਕਰੋ ਬਸ, ਤੁਹਾਨੂੰ ਇਹਦੇ ਵਿੱਚ ਤੁਸੀਂ ਪ੍ਰੋਫਿਟ ਹੀ ਲਓਗੇ, ਲੋਸ ਨਹੀਂ ਹੁੰਦਾ।
ਹੂੰ, ਮਿਹਨਤ ਆ। ਪ੍ਰੋਫ ਹਾਂਜੀ ਹਾਂ। ਜਿਵੇਂ ਹੁਣ ਜ਼ਿਆਦਾਤਰ ਵੀ ਜੀਰੀ ਦਾ ਤਾਂ ਇਹ ਵੀ ਸੁੱਖ ਬਣਾਇਆ ਹੋਇਆ ਵੀ ਮੋਟਰ ਦੀ ਸਵਿੱਚ ਛੱਡ ਕੇ ਤੇ ਵੀ ਚਲੋ ਆਰਾਮ ਨਾਲ ਹਨਾ।
ਹਾਂ, ਬਲ ਉਹ ਸੋਚੋ ਛੱਡਣ ਵਾਲੀ ਗੱਲ ਹੀ ਹੈ, ਜਦੋਂ ਲਾਤੀ ਲਾਉਣੀ ਕਿਸੇ ਨੇ, ਉਦੋਂ ਬਾਅਦ 'ਚ ਇਹ ਵੀ ਚਲੋ ਪਾਣੀ ਲਾਉਣਾ।
ਹੂੰ। ਹਾਂਜੀ ਹਾਂ।
ਇਹਦੇ ਵਿੱਚ ਇਹ ਹੈ ਵੀ ਪਾਣੀ ਦੀ ਲੋੜ ਘੱਟ ਹੈ, ਪਰ ਤੁਹਾਡੀ ਤੁਸੀਂ ਕੋਲੇ ਹੋਣੇ ਚਾਹੀਦੇ ਇੱਥੇ।
ਤੇ ਥੋੜ੍ਹੀ ਹਾਂ, ਕੋਲੇ ਦੇਖਭਾਲ ਜ਼ਿਆਦਾ ਏ।
ਚਲੋ ਆਪਦਾ ਹਾਂ, ਦੇਖਭਾਲ ਥੋੜ੍ਹੀ ਜ਼ਿਆਦਾ ਕਰਨੀ ਪੈਂਦੀ, ਲੇਬਰ ਤਲਾਈ ਦੀ, ਤਲਾਈ ਵੇਲੇ ਫਿਰ ਕਿਤੇ ਭੇਜਣਾ।
ਹੂੰ, ਮਿਹਨਤ ਆ। ਹਾਂਜੀ ਹਾਂ। ਜਿਵੇਂ ਫਿਰ ਇਹ ਪਨੀਰੀ ਤੁਹਾਨੂੰ ਆਸਾਨੀ ਨਾਲ ਮਿਲ ਜਾਂਦੀ ਹੈ?
ਜਿਹੜੀ ਤਾਂ ਸਿਆਲਾਂ ਵਾਲੀ ਪਨੀਰੀ ਹੋਣੀ, ਜਿਹੜੀ ਮੈਂ ਸਤੰਬਰ ਅਕਤੂਬਰ ਦੀ ਗੱਲ ਕਰਦਾ ਸੀ, ਉਹ ਤਾਂ ਮੈਂ ਮੈਂ ਆਪ ਹੀ ਬੀਜਦਾ ਜੀ, ਉਹ ਤਾਂ ਮੇਰੀ ਪਨੀਰੀ ਆਪ ਹੀ ਤਿਆਰ ਹੋਈ।
ਹਾਂਜੀ। ਠੀਕ ਹੈ।
ਉਦੋਂ ਬਾਅਦ 'ਚ ਜਿਹੜੀ ਆਹ ਲੱਡੂ ਗੇਂਦਾ, ਇਹ ਪਨੀਰੀ ਕਲਕੱਤੇ ਤੋਂ ਮੰਗਾਈ ਹੋਈ ਹੈ, ਕਿਉਂਕਿ ਆਪਣੇ ਪਨੀਰੀ ਤਿਆਰ ਹੁੰਦੀ ਨਹੀਂ।
ਅੱਛਾ ਜੀ।
ਜੇ ਯੂਨੀਵਰਸਿਟੀ ਬੀਜ ਹੈਗਾ ਇੱਕ ਪੰਜਾਬ ਨੰਬਰ ਵਨ, ਉਹਦਾ ਵੀ ਹੁਣ ਮੈਨੂੰ ਕਿਹਾ ਸੀ ਉਹਨੇ, ਕਹਿੰਦੇ ਤੁਸੀਂ ਬੀਜ ਲੈ ਕੇ ਜਾਇਓ, ਤੇ ਉਹਦਾ ਮੈਂ ਇੱਕ ਵਾਰੀ ਤਜਰਬਾ ਕਰਨਾ ਵੀ ਉਹਦਾ ਝਾੜ, ਉਹਦੇ ਬੂਟੇ ਦੀ ਜਿਹੜੀ ਕੱਦ ਹੈ ਜਾਂ ਉਹਦਾ ਕੁਆਲਿਟੀ ਕਿਹੋ ਜਿਹੀ ਹੈ।
ਤਿਆਰ ਹੁੰਦੇ ਨੇ, ਠੀਕ ਹੈ। ਅੱਛਾ ਜੀ। ਹਾਂਜੀ।
ਜਿਹੜੀ ਮੈਂ ਹੁਣ ਇਹ ਬਰਸਾਤੀ ਗੇਂਦਾ ਲਾਇਆ, ਇਹਦੀ ਕਲਕੱਤਿਓਂ ਕਟਿੰਗ ਆਉਂਦੀ ਹੈ।
ਠੀਕ ਹੈ। ਅੱਛਾ ਜੀ।
ਕਟਿੰਗ ਮਤਲਬ ਟਾਹਣੀ ਤੋੜ ਕੇ ਫੁੱਲ ਐਂ ਵੱਢ ਕੇ ਉਹ ਪਲਾਂਟੇਸ਼ਨ ਇਹਦੀ ਕਰਦੇ ਆ ਆਪਦੇ ਪੋਲੀ ਹਾਊਸ 'ਚ ਜਾਂ ਇਨਵਾਇਰਮੈਂਟ ਹੀ ਉਹਨਾਂ ਦਾ ਉਹ 'ਚ ਹੈ।
ਅੱਛਾ ਜੀ।
ਇਹਦੀ ਜਦੋਂ ਜੜ੍ਹਾਂ ਬਣ ਜਾਂਦੀਆਂ, ਉਹ ਜੜ੍ਹਾਂ ਨੂੰ ਕੱਢ ਕੇ ਸਾਨੂੰ ਦਿੰਦੇ ਆ ਉਹ।
ਅੱਛਾ ਜੀ। ਅੱਛਾ ਜੀ।
ਮੈਂ ਕੱਲ੍ਹ ਮੰਗਾਇਆ ਤਾਂ ਮੈਂ ਡੱਬਾ ਦਿਖਾਉਣਾ, ਉਹ ਪੂਰੀ ਬਾਏ ਏਅਰ ਆਇਆ ਡੱਬਾ, ਉਹਦੇ ਵਿੱਚ ਡੱਬਾ ਸੀ ਉਹ ਥਰਮੋਕੋਲ ਦਾ, ਵਿੱਚ ਪਨੀਰੀ ਸੀਗੀ, ਵਿੱਚ ਬਰਫ਼ ਵੀ ਰੱਖੀ ਵੀ ਸੀਗੀ ਵੀ ਜਿਹੜੀ ਖਰਾਬ ਰਸਤੇ 'ਚ ਖਰਾਬ ਨਾ ਹੋਵੇ।
ਅੱਛਾ ਜੀ। ਹੂੰ। ਅੱਛਾ ਜੀ, ਵੀ ਗਰਮੀ ਤੋਂ, ਹਾਂ ਗਰਮੀ ਤੋਂ।
ਉਹ ਫਿਰ ਆਉਣ ਜਦੋਂ ਵੀ ਸਾਡੇ ਮੇਰੇ ਕੋਲੇ ਪਹੁੰਚੀ ਤੇ ਮੈਂ ਉਹਦੀ ਇਹਦੀ ਪਲਾਂਟੇਸ਼ਨ ਕਰਵਾਤੀ ਸੀਗੀ, ਮੈਂ ਰੱਖੀ ਨਹੀਂ।
ਹਾਂ, ਪਲਾਂਟੇਸ਼ਨ ਕਰਵਾ ਦੇ, ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਤਰ੍ਹਾਂ ਦਾ ਹੁੰਦਾ ਜੀ ਗੇਂਦਾ?
ਗੇਂਦਾ ਤਾਂ ਇਹ ਚਾਰਾਂ ਪੰਜਾਂ ਕਿਸਮਾਂ ਦਾ ਹੁੰਦਾ। ਜਿਹੜੀ ਜਾਫਰੀ ਹੈ ਉਹ 'ਚ ਚਾਰ ਰੰਗ ਆਉਂਦੇ ਆ, ਇਹ 'ਚ ਦੋ ਰੰਗ ਹੀ, ਜਿਵੇਂ ਲਾਲ ਹੈ, ਇੱਕ ਪੀਲਾ, ਇੱਕ ਰੰਗ ਹੋਰ ਹੈ, ਇਹ ਤੁਹਾਨੂੰ ਦਿਖਦਾ ਹੋਊਗਾ।
ਠੀਕ ਹੈ। ਠੀਕ ਹੈ।
ਇਹ ਤਿੰਨ ਰੰਗ ਆ, ਚਾਰ ਰੰਗ ਜਾਫਰੀ ਦੇ ਆ।
ਠੀਕ। ਇਹ ਇਹ ਲੱਡੂ ਗੇਂਦਾ ਹੈ ਨਾ, ਇੱਕ ਦੂਸਰਾ ਜਿਹੜਾ ਥੋੜਾ ਜਿਹਾ ਬਾਹਰ ਜਿਹਨੂੰ ਬਾਹਲਾ ਖਿੜਮਾਇਆ ਹੁੰਦਾ ਨਾ।
ਉਹ ਉਹ ਗੇਂਦੀ, ਉਹ ਜਾਫਰੀ ਹੁੰਦੀ ਗੇਂਦੀ, ਇਹ ਲੱਡੂ ਗੇਂਦਾ।
ਅੱਛਾ, ਉਹ ਚਾਰ।
ਇਹਦੇ ਜਿਵੇਂ ਨਾ ਮਾਥੇ ਫਲ ਐਂ ਲੱਗਦਾ ਲੱਡੂ ਹੁੰਦਾ ਜਿਵੇਂ, ਕਿਉਂਕਿ ਇਹ ਥੋੜ੍ਹੇ ਇਹਦੇ ਪੱਤੇ ਇਕੱਠੇ ਹੁੰਦੇ ਆ, ਗੁੰਦਮੀ ਹੈ ਥੋੜ੍ਹੇ, ਇਹ ਫੁੱਲ ਥੋੜ੍ਹਾ ਟਾਈਟ ਹੈ, ਉਹ ਫੁੱਲ ਥੋੜ੍ਹਾ ਹਲਕਾ ਹੁੰਦਾ, ਢਿੱਲਾ ਜਿਹਾ ਹੁੰਦਾ।
ਹਾਂਜੀ ਹਾਂਜੀ ਹਾਂ, ਵੀ ਗੁੰਦਮੀ ਜੀ ਹੈ ਇਹਦੀ ਸ਼ੇਪ।
ਇਹ ਫੁੱਲ ਵਰਾਇਟੀ ਦੀ ਇਹੀ ਚੱਲਦੀ ਆ ਆਪਣੀ ਗਰਮੀ ਵਾਲੀ, ਅਤੇ ਇਹ ਲੋਕ ਦੁਕਾਨਦਾਰ ਜਾਂ ਜਿਹੜੇ ਲੋਕ ਪੂਜਾ ਵਗੈਰਾ ਕਰਦੇ, ਉਹਨਾਂ ਨੂੰ ਜਾਂਚ ਹੈ, ਉਹ ਇਹੀ ਚੀਜ਼ ਖਰੀਦਦੇ ਆ।
ਪੂਜਾ ਵਗੈਰਾ ਵਾਸਤੇ ਵਰਤਦੇ ਆ। ਹਾਂਜੀ। ਠੀਕ ਹੈ ਜੀ।
ਇਹਦੀ ਉਹਨਾਂ ਨਾਲੋਂ ਰੇਟ ਵੀ ਵਧਣ ਦੇ ਚਾਂਸ, ਇਹਦਾ ਰੇਟ ਥੋੜ੍ਹਾ ਘੱਟ ਹੈ, ਪਰ ਆਉਣ ਵਾਲੇ ਸਮੇਂ 'ਚ ਮੀਂਹਾਂ 'ਚ, ਬਾਰਿਸ਼ਾਂ 'ਚ ਇਹਦੇ ਰੇਟ ਵਧਣ ਦੇ ਚਾਂਸ ਹੈਗੇ ਆ ਪੂਰੇ।
ਤੇ ਤੁਸ ਠੀਕ ਹੈ ਜੀ। ਤੇ ਤੁਸੀਂ ਮਤਲਬ ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਐਡਵਾਈਜ਼ ਕੀ ਕਰੋਗੇ?
ਮੈਂ ਤਾਂ ਕਿਸਾਨਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ, ਮੈਂ ਪਹਿਲਾਂ ਵੀ ਆਪਣੇ ਇੱਕ ਇੰਟਰਵਿਊ ਇਹੀ ਕਿਹਾ ਸੀਗਾ ਵੀ ਜ਼ਰੂਰੀ ਨਹੀਂ ਤੁਸੀਂ ਫੁੱਲਾਂ ਦਾ ਕਰਨਾ, ਕੋਈ ਵੀ ਕੰਮ ਕਰੋ।
ਹੂੰ।
ਖੇਤੀ ਨਾਲ ਸੰਬੰਧਿਤ ਬਹੁਤ ਕੰਮ ਇਹੋ ਜਿਹੇ ਹੈਗੇ ਜਿਹੜੇ ਆਪਾਂ ਝੋਨਾ ਕਣਕ ਨੂੰ ਛੱਡ ਕੇ ਕਰ ਸਕਦੇ ਹਾਂ, ਕਰ ਸਕਦੇ ਸਿਰਫ ਮਿਹਨਤ।
ਹੂੰ, ਕਰ ਸਕਦੇ ਹਾਂ। ਹੂੰ।
ਬਹੁਤ ਕਿਸਾਨ ਸਾਡੇ ਸਬਜ਼ੀ ਦੀ ਕਰਦੇ ਆ, ਆਪਣਾ ਗੋਭੀ ਲਾਉਂਦੇ ਆ, ਹਲਦੀ ਦੀ ਕਰਦੇ ਕਾਸ਼ਤ, ਵੀ ਉਹ ਕਾਮਯਾਬ ਆ।
ਹੂੰ, ਗੋਭੀ ਲਾਉਂਦੇ, ਹਾਂਜੀ। ਹਾਂਜੀ ਹਾਂ।
ਇਹਦਾ ਇੱਕ ਨਾ ਭੈਣ ਜੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਜੇ ਤੁਹਾਡੀ ਆਪਦੀ ਚੀਜ਼ ਹੈਗੀ ਹੈ, ਮਤਲਬ ਫੁੱਲ ਤੁਸੀਂ ਘੱਟ ਲਾਏ ਜਾਂ ਕੋਈ ਵੀ ਕੰਮ ਤੁਸੀਂ ਘੱਟ ਕੀਤਾ, ਉਹ 'ਚ ਤੁਹਾਨੂੰ ਰੋਜ਼ ਦੀ ਰੋਜ਼ ਹਜ਼ਾਰ ਪੰਦਰਾਂ ਦੋ ਹਜ਼ਾਰ ਰੁਪਏ ਤੁਹਾਨੂੰ ਆਉਣਾ ਹੀ ਆਉਣਾ।
ਹਾਂਜੀ। ਹੂੰ।
ਉਹ ਆਉਣ ਨਾਲ ਉਹ ਬੰਦੇ ਨੂੰ ਆਪਣੇ ਆੜ੍ਹਤੀਏ ਕੋਲੇ ਜਾਂ ਕਿਸੇ ਦੇ ਡਿਪੈਂਡ ਰਹਿਣ ਦੀ ਲੋੜ ਨਹੀਂ ਪੈਣੀ।
ਆਉਣਾ ਹੀ ਆਉਣਾ। ਡਿਪੈਂਡ ਨਹੀਂ ਕਰਨਾ ਪੈਂਦਾ, ਮਤਲਬ ਕੋਈ ਕੰਮ ਕਾਰ ਕਰਨਾ ਤਾਂ ਕਿਸੇ ਤੋਂ ਮੰਗਣੇ ਨਹੀਂ ਪੈਂਦੇ ਪੈਸੇ, ਹੈ ਨਾ।
ਹਾਂ, ਥੋੜ੍ਹੀ ਇੱਕ ਹਾਂ ਰੋਜ਼ ਦੀ ਇਨਕਮ ਇੱਕ ਤੁਸੀਂ ਬਣਾ ਲਈ ਆਪਦੀ।
ਹਾਂ, ਕਿੱਥੇ ਛੇ ਮਹੀਨਿਆਂ ਤੋਂ ਆਉਣੀ, ਕਿੱਥੇ ਰੋਜ਼ ਦੀ ਆਉਣੀ।
ਹਾਂ, ਛੇ ਉਹ ਵੀ ਛੇ ਮਹੀਨੇ ਦਾ ਤੁਹਾਡੀ ਕੋਈ ਗਰੰਟੀ ਨਹੀਂ ਹੈਗੀ ਵੀ ਫਸਲ ਆਈ ਕਿ ਸਹੀ ਆਊਗੀ ਜਾਂ ਝਾੜ ਸਹੀ ਹੋਊਗਾ।
ਹਾਂ। ਹੂੰ। ਸਹੀ ਆਊ ਕਿ ਨਹੀਂ।
ਜਿਵੇਂ ਹੁਣ ਕਣਕ ਦਾ ਕਈਆਂ ਪਿੰਡਾਂ ਦੇ ਵਿੱਚ ਅੱਗ ਲੱਗ ਗਈ, ਕਣਕਾਂ ਮੱਚ ਗਈਆਂ, ਪਰਮਾਤਮਾ ਨੇ ਤਾਂ ਬਹੁਤ ਮਾੜਾ ਕੀਤਾ।
ਹੂੰ। ਹੂੰ। ਕਣਕ ਹੂੰ ਮੱਚ ਗਈਆਂ।
ਚਲੋ ਆਪਾਂ ਤਾਂ ਕਹਿੰਦੇ ਵੀ ਤੰਦਰੁਸਤ ਨਾਲ ਫਸਲ ਬੰਦੇ ਤਿਆਰ ਹੋਵੇ।
ਹਾਂਜੀ ਹਾਂ। ਹਾਂ, ਮਤਲਬ ਉਹ ਤਾਂ ਇੱਕ ਆਪਾਂ ਉਹ ਦੱਸਦੇ ਨੇ ਰਿਸਕ ਦੀ ਗੱਲ ਕਰ ਰਹੇ ਹਾਂ।
ਹਾਂ, ਰਿਸਕ ਆ ਉਹਦੇ ਵਿੱਚ, ਉਹ 'ਚ ਰਿਸਕ ਬਹੁਤ, ਇਹਦੇ ਵਿੱਚ ਰਿਸਕ ਹੈਗਾ, ਪਰ ਜੇ ਇਹਦੀ ਸੰਭਾਲ ਹੈ ਨਹੀਂ ਫਿਰ ਰਿਸਕ ਹੈ, ਜੇ ਉਸਦੀ ਸੰਭਾਲ ਹੈਗੀ ਫਿਰ ਕੋਈ ਰਿਸਕ ਨਹੀਂ।
ਹੂੰ, ਵੀ ਉਹ 'ਚ ਰਿਸਕ ਆ। ਹੂੰ। ਫਿਰ ਕੋਈ ਰਿਸਕ ਨਹੀਂ।
ਬੂਟਾ ਲਾ ਤਾ ਉਹਨੇ ਤਿਆਰ ਹੋਣੇ, ਉਹਨੇ ਫੁੱਲ ਦੇਣੇ ਦੇਣਾ। ਇਹ ਵੀ ਹੋ ਇਹ ਵੀ ਕਈ ਵਾਰੀ ਹੋਇਆ ਤਾਂ ਵੀ ਜੇ ਆਪਾਂ ਸੌ ਬੂਟਾ ਲਾਇਆ, ਉਹਦੇ ਵਿੱਚ ਦਸ ਕੁ ਬੂਟੇ ਮਾੜੇ ਨਿਕਲ ਜਾਂਦੇ ਆ, ਪਰ ਨੱਬੇ ਤਾਂ ਸਹੀ ਬੂਟੇ ਖੜ੍ਹੇ ਹੀ ਆਪਣੇ।
ਠੀਕ ਹੈ। ਚਲੋ। ਹਾਂਜੀ ਹਾਂ, ਨੱਬੇ ਤਾਂ ਸਹੀ ਨਿਕਲਦੇ ਹਨ, ਵੀ ਹਰੇਕ ਅਲੱਗ ਬੂਟੇ ਨੇ ਆਪਦਾ ਉਹ ਕ- ਪੁੰਗਰਨਾ ਹੁੰਦਾ ਹੈ ਹਨਾ, ਵੱਡੇ ਹੋਣਾ ਹੁੰਦਾ।
ਹਾਂ, ਨੱਬੇ ਸਹੀ ਹੁੰਦੇ ਆ। ਹਾਂ, ਹਰੇਕ ਹਾਂ ਹਰੇਕ ਨੇ ਕੋਈ ਸਿੰਗਲ ਪੱਤੀ ਆ ਜਾਂਦਾ, ਫਿਰ ਉਹਨੂੰ ਘੱਟ ਹੁੰਦੇ।
ਹੂੰ
ਫਿਰ ਇਹ ਆਹ ਦੇਖੋ, ਇਹਦੇ ਮੱਖੀਆਂ, ਮਧੂ ਮੱਖੀਆਂ ਬਹੁਤ ਆਉਂਦੀਆਂ ਇੱਥੇ।
ਹੂੰ ਫੁੱਲਾਂ ਤੇ, ਹਾਂਜੀ।
ਮਧੂ ਮੱਖੀਆਂ ਲੋਕਾਂ ਨੇ ਰੱਖੇ ਵੇ ਆ, ਫੁੱਲਾਂ ਤੇ ਬਹੁਤ ਆਉਂਦੀਆਂ ਤੇ ਆਪਦਾ ਉਹ ਰਸ ਪੀ ਕੇ ਚਲੀਆਂ ਜਾਂਦੀਆਂ।
ਹੂੰ ਹੂੰ ਤੇ ਠੀਕ ਹੈ ਜੀ, ਮਤਲਬ
ਵਧੀਆ ਕੰਮ ਹੈ ਜੀ। ਮੈਂ ਤਾਂ ਲੋਕਾਂ ਨੂੰ ਇਸ 'ਚ ਨਵੇਂ ਇੱਕ ਜੁੜਨਾ ਚਾਹੀਦਾ ਕਿਸੇ ਹੋਰ ਨਾਲ। ਨਾਲੇ ਸਭ ਤੋਂ ਵੱਡੀ ਗੱਲ ਇਹ ਆ, ਕਹਿੰਦੇ ਵੀ ਬੰਦਾ ਦੀ ਧਰਤੀ ਨਾਲ ਜੁੜ ਜੁੜ ਜੁੜਿਆ ਰਹਿੰਦਾ ਤੇ ਜੁੜਨਾ ਵੀ ਚਾਹੀਦਾ, ਵਾਤਾਵਰਨ ਨਾਲ ਜੁੜੋ।
ਹਾਂਜੀ ਹਾਂ, ਬਾਕੀ ਪਾਣੀ ਦੀ ਜਿਵੇਂ ਕਮੀ ਹੁੰਦੀ ਜਾ ਰਹੀ ਆ, ਤੇ ਜੇ ਇਸ ਤਰ੍ਹਾਂ ਦੀ, ਹਾਂ, ਇਹਦੇ ਵਾਸਤੇ ਪਾਣੀ ਘੱਟ ਲੱਗਦਾ।
ਪਾਣੀ ਦੀ ਹਾਂ ਉਹਨੂੰ ਉਹਦੇ ਵਾਸਤੇ ਬਹੁਤ ਵਧੀਆ ਜੀ। ਹੁਣ ਜੇ ਇਹਨੂੰ ਆਪਾਂ ਤੀਜੇ ਦਿਨ ਪਾਣੀ ਲਾਉਣਾ ਤੇ ਮੇਰਾ ਇਹ ਇੱਕ ਘੰਟਾ ਲੱਗਦਾ ਜੀ। ਮੇਰਾ ਉਹ ਸੋਲਰ ਲੱਗਿਆ ਹੋਇਆ, ਇੱਕ ਘੰਟੇ ਨੂੰ ਸਾਰੇ ਪਾਣੀ ਪਤਲਾ ਪਤਲਾ ਲੱਗ ਗਿਆ।
ਠੀਕ।
ਤੀਜੇ ਚੌਥੇ ਦਿਨ ਮੈਂ ਪਾਣੀ ਲਾਉਂਦਾ ਹੁੰਦਾ ਤੇ ਕਣਕ ਹੋਊਗੀ ਤਾਂ ਸਾਰਾ ਸਾਰਾ ਦਿਨ ਬੋਰ ਚੱਲੀ ਜਾਂਦੀ ਹੈ, ਟਿਊਬਵੈੱਲ ਚੱਲੀ ਜਾਂਦੇ ਆ।
ਹੂੰ ਠੀਕ ਹੈ, ਠੀਕ ਹੈ। ਠੀਕ ਠੀਕ ਹੈ। ਤੇ ਸਾਨੂੰ ਅਮਨਦੀਪ ਸ਼ਰਮਾ ਜੀ ਨੇ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ ਜੀ, ਤੇ ਉਮੀਦ ਆ ਵੀ ਇਹ ਵੀਡੀਓ ਦੇਖ ਕੇ ਹੋਰ ਕਿਸਾਨ ਵੀ ਇਸ ਤਰ੍ਹਾਂ ਦੀ ਖੇਤੀ ਲਈ ਪਹਿਲ ਕਦਮੀ ਕਰਨਗੇ।
ਚਲੋ
ਤੇ ਤੁਸੀਂ ਇੰਨਾ ਵਧੀਆ, ਤੁਸੀਂ ਸਾਡੇ ਨਾਲ ਖੇਤ ਵੀ ਆਏ, ਦੇਖੋ ਧੁੱਪ 'ਚ ਦੁਪਹਿਰ ਦੁਪਹਿਰ 'ਚ, ਤੇ ਇੰਨਾ ਵਧੀਆ ਸਹਿਯੋਗ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਵੀਰੇ।
ਹਾਂ, ਮੈਨੂੰ ਤੁਸੀਂ ਜੇ ਕਿਸੇ ਨੇ ਕੋਈ ਹੋਇਆ ਕੋਈ ਚਾਹਵਾਨ ਇਸ ਖੇਤੀ ਕਰਨ ਦਾ, ਤੁਸੀਂ ਮੇਰਾ ਨੰਬਰ ਇਹਦੇ ਚਲਾ ਦਿਓ ਤੇ ਕਿਸੇ ਨੇ ਕੋਈ ਪਨੀਰੀ ਬਾਰੇ ਪੁੱਛਣਾ, ਕੋਈ ਦਵਾਈ ਦੇ ਬਾਰੇ ਪੁੱਛਣਾ ਜਾਂ ਕੁਛ ਵੀ ਪੁੱਛਣਾ, ਜ਼ਰੂਰ ਕਰ ਜ਼ਰੂਰ ਕਰ ਸਕਦੇ ਮੈਨੂੰ ਕਿਸੇ ਸਮੇਂ ਵੀ ਸੰਪਰਕ।
ਠੀਕ ਹੈ ਜੀ। ਠੀਕ ਹੈ। ਤੁਸੀਂ ਨੰਬਰ ਇੱਕ ਵਾਰੀ ਬੋਲ ਦਿਓ।
ਹਾਂ, ਨੰਬਰ ਮੇਰਾ ਪਚਾਨਵੇਂ ਇੱਕ ਸੌ ਛਿਹੱਤਰ ਜ਼ੀਰੋ ਪੰਤਾਲੀ ਸੌ। ਦੁਬਾਰਾ ਮੈਂ ਫੇਰ ਬੋਲ ਦਿੰਦਾ, ਪਚਾਨਵੇਂ ਇੱਕ ਸੌ ਛਿਹੱਤਰ ਜ਼ੀਰੋ ਪੰਤਾਲੀ ਸੌ। ਅਮਨਦੀਪ ਨਾਮ ਹੈ ਮੇਰਾ ਜੀ। ਕੋਟਕਪੂਰੇ ਨਾਲ ਪਿੰਡ ਆ ਬਾਹਮਣ ਵਾਲਾ।
ਹੂੰ ਬਾਹਮਣ ਵਾਲਾ। ਹੂੰ
ਬਾਹਮਣ ਵਾਲੇ ਪਿੰਡ ਤੁਸੀਂ ਇੱਥੇ ਆ ਕੇ ਦੇਖ ਵੀ ਸਕਦੇ ਹੋ, ਮੈਨੂੰ ਮਿਲ ਵੀ ਸਕਦੇ ਹੋ।
ਦੇਖ ਸਕਦੇ ਹੋ।
ਕਿਸੇ ਨੂੰ ਕੋਈ ਚਾਹਵਾਨ ਹੈਗਾ, ਤੁਸੀਂ ਉਹ ਕੰਮ ਵੀ ਜ਼ਰੂਰ ਕਰੋ ਇਹ।
ਠੀਕ ਹੈ ਜੀ। ਤੇ ਹਾਂਜੀ, ਬਹੁਤ ਵਧੀਆ ਜਾਣਕਾਰੀ ਮਿਲੀ ਆ, ਤੇ ਨੰਬਰ ਵੀਰੇ ਨੇ ਬੋਲਤਾ। ਜੇ ਮਤਲਬ ਕਿਸੇ ਨੂੰ ਵੀ ਕੋਈ ਜ਼ਰੂਰਤ ਹੈ ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣ ਦੀ, ਤੁਸੀਂ ਫੋਨ ਕਰ ਸਕਦੇ ਹੋ। ਤੇ ਇੱਕ ਤੁਹਾਨੂੰ ਬੇਨਤੀ ਇਹ ਆ ਵੀ ਇਸ ਤਰ੍ਹਾਂ ਦੀ ਜਾਣਕਾਰੀ ਲੈਣ ਵਾਸਤੇ, ਵੀਡੀਓ ਦੇਖਣ ਵਾਸਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ।